ਮਾਰਕੀਟ 'ਚ ਆਏ ਸੀ ਅਮਰਤ, ਤੇ ਉਹ ਨਾਲ ਸਾਡਾ ਇੱਕ ਦੋਸਤ ਆ।
ਹਾਂ।
ਆਪਾਂ ਕੀ ਕੀਤਾ, ਇੱਕ ਫੋਟੋ ਆ ਮਗਰ ਮੈਂ ਤੈਨੂੰ ਦਿਖਾਉਣਾ ਹਨਾ, ਸਲਾਮ ਕਰਨ ਨੂੰ ਝੁਕਣ ਨੂੰ ਜੀ ਕਰ ਜਾਂਦਾ।
ਹਾਂ ਹਾਂ
ਮੈਂ ਨਾ ਫੋਟੋ ਵਾਲਾ ਕਰ ਲਦਾ ਸੀ, ਮੈਂ ਫੋਟੋ ਤੇ ਹੱਥ ਮਾਰ ਕੇ ਨਾ ਮੈਂ ਲੈ ਮੈਂ ਕਿਹਾ ਇਹ ਤਾਂ ਸਾਡੇ ਵਾਲਾ ਹੈ। ਤੇ ਉਹ ਗਾੜੀ ਮੈਨੂੰ ਪਤਾ ਕੀ ਕਹਿੰਦਾ, ਭਈਆ ਇਹ ਕੌਣ ਹੈ, ਕੋਈ ਸਿੰਗਰ ਹੈ ਪੰਜਾਬ ਕਾ?
ਹਾਂ ਹਾਂ
ਉਹ ਮੈਂ ਕਿਹਾ ਨਹੀਂ ਕਮਲਿਆ, ਸਿੰਗਰ ਤਾਂ ਅੱਜ ਕੱਲ੍ਹ ਐਂ ਤੈਨੂੰ ਪਤਾ ਉਹਨਾਂ ਦਾ ਤਾਂ ਕੋਈ ਹੈ ਹੀ ਨਹੀਂ ਯੋਗਦਾਨ, ਦੇਣ ਹੀ ਨਹੀਂ ਸਾਡੀ, ਸਾਨੂੰ ਹੈ ਕੋਈ ਦੇਣ ਸਿੰਗਰਾਂ ਦੀ?
ਹਾਂ। ਨੋ ਨੋ ਨੋ, ਇੱਕ ਰੁਪਈਏ ਦੀ
ਕੋਈ ਦੇਣ ਨਹੀਂ ਨਾ, ਇੱਕ ਪਰਸੈਂਟ ਵੀ ਨਹੀਂ। ਇਹ ਤਾਂ ਉਹ ਬੰਦਾ ਜਿਹੜਾ ਨਾ ਇੱਕ ਚੰਗਾਰੀ ਲਾ ਗਿਆ, ਅੱਜ ਜਵਾਲਾ ਮੁਖੀ ਵਾਂਗੂ ਭਖਣ ਡਈ ਉਹ ਚੰਗਾਰੀ ਹੈ ਸੰਤਾਂ ਤੋਂ ਬਾਅਦ ਚ।
ਜਿਹੜੀ ਖੜੋਤ ਆ ਗਈ ਸੀ ਨਾ ਮੱਲਾ ਸੰਤਾਂ ਤੋਂ ਬਾਅਦ ਚ,
ਤੇ ਇੰਨੇ ਤਾਂ ਬੋਲਣ ਦੀ ਜਾਚ ਸਿਖਾਤੀ, ਅਕਲ ਸਿਖਾਤੀ ਜਵਾਨੀ ਨੂੰ ਵੀ ਆਪਾਂ ਕਰਨਾ ਕੀ ਆ ਤੇ ਕਰਦੇ ਕੀ ਫਿਰਦੇ ਆ ਹਨਾ।
ਸਾਨੂੰ ਪਤਾ ਲੱਗਿਆ ਵੀ।
ਇਹ ਰੜਕਦਾ ਸੀ ਨਾ ਜਿਨ੍ਹਾਂ ਦੀ ਅੱਖਾਂ 'ਚ ਅੱਜ ਉਹ ਧਰਨਿਆਂ ਤੇ ਬੈਠੇ ਐ ਹੈ ਐ ਆ ਐ ਆ ਦੇਖ ਲੈ, ਇਹ ਸਿੰਗਰ ਨਹੀਂ, ਇਹ ਇਹ ਨਾ ਸਾਡਾ ਉਹ ਯੋਧਾ ਸਾਡਾ, ਸਾਡੀ ਜਿੰਦ ਜਾਨ ਉਹ ਹੈ ਜਿਹੜਾ ਨਾ ਇਹ ਮਾੜੀ ਜੀ ਜਿਹਨੇ ਚੰਗਾਰੀ ਲਾਈ ਸੀ ਅੱਜ ਨਾ ਜਵਾਲਾਮੁਖੀ ਵਾਂਗੂ ਭਖਦੀ ਹੈ।
ਹਾਂ, ਅੱਜ ਉਹ ਬੈਠੇ ਆ ਨਾ ਫੇਰ ਜਾ ਕੇ ਹੈ। ਇਹ ਤਾਂ ਸਾਡੀ ਜਿੰਦ ਜਾਨ ਹੈ। ਹਾਂ ਹਾਂ, ਤੇ ਜਵਾਲਾਮੁਖੀ ਬੈਠੀ ਆ ਨਾ ਡਿਬਰੂਗੜ੍ਹ,
ਹੈ ਇਹ ਇਹ ਉਹ ਹੈ, ਇਹ ਉਹ ਹੈ ਜਿਹੜਾ ਉਦੋਂ ਅੱਖਾਂ 'ਚ ਰੜਕਦਾ ਸੀ ਤੇ ਰੜਕਦਾ ਅੱਜ ਵੀ ਹੈ।
ਅੱਜ ਵੀ ਹੈ।
ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਨਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਤੋਂ ਚੀਕਾਂ ਪੈਂਦੀਆਂ ਨਾ, ਪੈਣੀਆਂ ਇਹਦੀ ਫੋਟੋ ਤੋਂ ਵੀ ਚੀਕਾਂ ਹੈ, ਯਾਦ ਰੱਖੀ ਤੂੰ।
ਹਾਂ, ਇਹਦੀ ਫੋਟੋ ਤੇ ਵੀ ਹੈ।